ਮਿਲੀ ਸੀਗੀ ਕਿ ਦੋ ਲੜਕੇ, ਇੱਕ ਦਾ ਨਾਮ ਮੱਖਣ ਲਾਲ ਉਰਫ ਰਾਹੁਲ, ਇਹ ਹੈ ਜੀ ਜ਼ਿਲ੍ਹਾ ਸਰਸਾ ਹਰਿਆਣੇ ਦਾ ਰਹਿਣ ਵਾਲਾ, ਅਤੇ ਰਘਵੀਰ ਸਿੰਘ ਉਰਫ ਵਿੱਕੀ, ਇਹ ਕੇਸਰੀ ਸਿੰਘਪੁਰਾ ਜ਼ਿਲ੍ਹਾ ਗੰਗਾਨਗਰ ਦਾ ਰਹਿਣ ਵਾਲਾ ਹੈ। ਇਹ ਦੋ ਜਾਣੇ ਨਾ ਇੱਕ ਆਪਣੇ ਸਵਿਫਟ ਗੱਡੀ ਦੇ ਵਿੱਚ ਆਪਣੇ ਇਸ ਏਰੀਏ ਦੇ ਵਿੱਚ ਘੁੰਮ ਰਹੇ ਸੀ। ਇਹਨਾਂ ਨੇ ਫੋਰੈਸਟ ਡਿਪਾਰਟਮੈਂਟ ਦੀਆਂ ਵਰਦੀਆਂ ਪਾਈਆਂ ਹੋਈਆਂ ਸੀਗੀਆਂ ਤੇ ਇਸ ਏਰੀਏ 'ਚ ਘੁੰਮ ਕੇ ਇਹ ਨਾ ਲੋਕਾਂ ਨੂੰ ਵਰਗਲਾ ਰਹੇ ਸੀਗੇ ਵੀ ਅਸੀਂ ਤੁਹਾਡੀ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਰਾਜਸਥਾਨ ਦੇ ਵਿੱਚ ਭਰਤੀਆਂ ਖੁੱਲ੍ਹੀਆਂ ਹੈਗੀਆਂ ਤੇ ਤੁਹਾਡੀ ਅਸੀਂ ਭਰਤੀ ਕਰਵਾ ਦਿੰਦੇ ਹਾਂ। ਇਸ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕੀਤਾ ਗਿਆ ਤੇ ਇਹਨਾਂ ਦੋਨੋਂ ਦੋਸ਼ੀਆਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਜੀ। ਤੇ ਇਹਨਾਂ ਦੇ ਜਦੋਂ ਸਾਰਾ ਚੈੱਕ ਕੀਤਾ ਗਿਆ, ਇਹਨਾਂ ਕੋਲੇ ਆਪਣੇ ਫੇਕ ਆਈਡੀ ਕਾਰਡਸ ਵਗੈਰਾ, ਇੱਕ ਪ੍ਰੋਪਰ ਜਿੱਦਾਂ ਫੋਰੈਸਟ ਡਿਪਾਰਟਮੈਂਟ ਦੀ ਯੂਨੀਫਾਰਮ ਹੁੰਦੀ ਹੈ, ਸਾਰੇ ਬੈਚਸ ਵਗੈਰਾ, ਨੇਮ ਪਲੇਟ ਵਗੈਰਾ, ਆਪਣੇ ਸ਼ੋਲਡਰਸ ਤੇ ਜੋ ਆਰਟੀਕਲ ਨੇ, ਸਾਈਡ ਆਰਟੀਕਲ ਤੇ ਉਹ ਸਾਰੇ ਲੱਗੇ ਹੋਏ ਸੀਗੇ ਜੀ। ਤੇ ਇਹਨਾਂ ਦੋਸ਼ੀਆਂ ਨੂੰ ਹੁਣ ਅਸੀਂ ਅੱਜ ਕੋਰਟ ਪੇਸ਼ ਕੀਤਾ ਹੈਗਾ ਜੀ। ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ। ਹੁਣ ਅੱਗੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਤੇ ਫਿਰ ਜੋ ਸਾਹਮਣੇ ਆਊਗਾ ਉਹ ਉਸ ਤਰੀਕੇ ਨਾਲ ਕਾਰਵਾਈ ਕਰਾਂਗੇ।
ਇਹ ਸਰ ਫੋਰੈਸਟ ਪੰਜਾਬ ਦੀ ਵਰਦੀਆਂ ਸੀਗੀਆਂ, ਲੋਗੋ ਸੀਗੇ ਜਾਂ ਕਿਸੇ ਹੋਰ ਸਟੇਟ ਦੇ ਸੀ?
ਨਹੀਂ, ਇਹਨਾਂ ਨੇ ਇਹ ਆਪਣੇ ਆਪ ਨੂੰ ਰਾਜਸਥਾਨ ਫੋਰੈਸਟ ਡਿਪਾਰਟਮੈਂਟ ਦੇ ਕਰਮਚਾਰੀ ਦੱਸਦੇ ਸਨ। ਇਹ ਦੱਸਦੇ ਸੀਗੇ ਕਿ ਅਸੀਂ ਕੋਈ ਆਪਣੇ ਜਿੱਦਾਂ ਗੰਗਾ ਨਗਰ ਵਗੈਰਾ ਕੋਈ ਸਾਡਾ ਉੱਥੇ ਦਫ਼ਤਰ ਹੈਗਾ, ਅਸੀਂ ਉੱਥੋਂ ਦੇ ਕਰਮਚਾਰੀ ਹਾਂ। ਬਟ ਜਦ ਕਿ ਇਹਨਾਂ ਦੀ ਹਜੇ ਪ੍ਰੀਲਿਮਿਨਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਤੇ ਇਹਨਾਂ ਦੇ ਨਾਮ ਦਾ, ਐਸੇ ਨਾਮ ਦੇ ਉੱਤੇ ਕੋਈ ਕਰਮਚਾਰੀ ਨਹੀਂ ਹੈ ਤੇ ਜੋ ਦੋਨੋਂ ਇਹ ਫੇਕ ਇਹਨਾਂ ਦੇ ਆਇਡੈਂਟੀਟੀ ਸੀਗੀਆਂ, ਫੇਕ ਆਈਡੀ ਕਾਰਡ ਸੀਗੇ ਤੇ ਮਤਲਬ ਇਹ ਮੁਲਾਜ਼ਮ ਨਹੀਂ ਸੀ।